ਵਾਹਿਗੁਰੂ ਜੀ। ਭਗਵਾਨ ਸ੍ਰੀ ਚੰਦਰ ਮਹਾਰਾਜ ਜੀ। ਰਾਗ ਖੋਖਟ। ਧੁਨਕ ਧੁਨਕ ਤੁਨ ਪਰਤ ਸੁਨਾਈ, ਸੁਨ ਕਾਲ ਆਏ ਪੀਆ। ਉਮਗ ਉਮਗ ਚਿਤ ਬਾਰ ਡਾਰੋ, ਸਾਰੋ ਬਿਤ ਮਨੋ ਤਨੋ ਹੀਆ। ਅਦਕ ਅਦਕ ਚਿਰ ਰਹਿਓ ਪਰਦੇਸ, ਥਿਰ ਅਬ ਸਾਂਝਾ। ਮਿਲਹੁ ਵਿਸਾਰ ਭੇਦ, ਕਹਿਓ ਜੇ ਤੋ ਭਇਓ ਖੇਦ, ਹਰੈ ਦੁਖ ਸਾਂਝਾ। ਮੋਹਿ ਨਾ ਵਿਸਾਰੋ ਹਰ, ਆਪਣੋ ਸੰਭਾਰ ਕਰ ਆਸਰੋ ਤੁਹਾਰੋ। ਜਾ ਕੀ ਮੇਟ ਡਾਰੋ ਲੀਕ, ਤਾ ਕੋ ਅੰਕ ਲੋਇ ਨੀਕ ਭੂਲ ਸੰਸਕਾਰੋ। ਮੋਹਨ ਮੁਰਾਰ ਸਾਈ, ਕਿਰਪਾ ਨਿਧ ਹਰ ਗੋਸਾਈ, ਸਦਾ ਸੰਗ ਹੋਈ। ਆਪਣੇ ਉਬਾਰੋ ਦਾਸ, ਥਾਨ ਦੀਜੈ ਚਰਨ ਦਾਸ, ਅਮਰ ਧਾਨ ਢੋਈ। ਗੁਣ ਗੋਵਿੰਦ ਨਿਤ ਗਾਓ, ਸਦਾ ਸੁਖ ਉਰ ਧਿਆਓ। ਦੂਜਾ ਭਾਵ ਤਿਆਗੀ, ਮਾਨ ਮੋਹ ਹੰਕਾਰ। ਪਰ ਹਰ ਮਤ ਸਰ ਵਿਕਾਰ, ਅਹਨਸ ਰਹੋ ਜਾਗੀ। ਨਾਰਾਇਣ ਗਈ ਬਹੋੜ, ਨਾਮ ਦੇਹੁ ਕੌੜ ਕੌੜ ਜਿਹਬਾ ਰੰਗ ਰੰਗੀ। ਸੰਤ ਸੰਗ ਲਾਗ ਲਾਗ ਧੋਵੋ, ਔਰ ਕੇਰੇ ਦਾਗ ਸੋਈ ਸੋਈ ਜਾਗੀ। ਆਨੰਦ ਮਗਨ ਰਸ ਚਰਨ ਕਮਲ ਧਸ, ਆਪਾ ਆਪ ਬਾਰੋ। ਪਾਤਰ ਮਾਇਆ ਤੁਹਾਰ, ਕਬੂ ਨਾਵੈ ਹਾਰ ਘੁਮਰ ਕੁਮਾਰੋ। ਧੂਲ ਪਗ ਸ੍ਰੀ ਧਾਰ, ਅੱਠ ਸੱਠ ਨਹਾਏ ਵਾਰ। ਬਿਮਲ ਮਨ ਹੋਵੈ, ਤੀਨ ਲੋਕ ਦੇਵ ਤ੍ਰੀ ਸੁਰਾਸਰ ਪੁਰ ਕਈ ਦ੍ਰਿਸ਼ਟ ਕਰ ਜੋਵੈ। ਹਰ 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 ਗਾਇਆ, ਸੁਖ ਸਹਿਜ ਸਮਾਇਆ, ਆਸਾ ਤ੍ਰਿਸ਼ਨਾ ਖੋਈ। ਮਾਤ ਪਿਤਾ ਗੁਰਦੇਵਾ, ਅੰਤਰ ਸੁਖ ਲਹਿ ਦੇਵਾ, ਜਨਮ ਮਰਨ ਖੋਈ। ਲਿਵ ਧਾਰ ਅਨਾਦ ਰਸ ਆਨੰਦ ਸਾਧੀ, ਗੋਬਿੰਦ ਲਾਗੀ ਲਾਗ। ਅਨਕ ਜਨਮ ਭਰਮ ਅਧਿਕ ਲਹਿਓ ਸਰਮ, ਅਵੈ ਭਇਓ ਬਡ ਭਾਗੀ। ਤਰਣੀ ਆਕਾਸ ਕੁਲ ਜਨਹਿਤ, ਸਿਰਜ ਅਲ ਭਵਨ ਲਹਿ ਸਾਰ।
ਅਗਨ ਤਾਪ ਤਪਾਇਆ, ਪਾਪ ਸੁਲ ਖਾਏ, ਰਚਨਾ ਸੁਧਾਰ। ਮੋਹਨ ਮੋਹਿ ਮੋਹਿਓ, ਦੁਖ ਨਾ ਪੋਹਿਓ, ਮਿਲ ਰਾਮ ਰਾਏ। ਰਾਮ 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 ਜਪ, ਰਾਮ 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 ਤਪ, ਸ੍ਰੀ ਚੰਦਰ ਇਕ ਪਾਏ। ਮੋਹਨ ਮੋਹੇ ਮੋਹਿਓ, ਦੁਖ ਨਾ ਪੋਹਿਓ, ਮਿਲ ਰਾਮ ਰਾਏ। ਰਾਮ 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 ਜਪ, ਰਾਮ ਰਾਮ ਤਪ, ਸ੍ਰੀ ਚੰਦਰ ਇਕ ਭਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।